ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ PENDU CANADIAN। ਤੇ ਸਾਰਿਆਂ ਨੂੰ ਹਜੇ ਤੱਕ ਪਤਾ ਲੱਗ ਹੀ ਗਿਆ ਵੀ ਮੈਂ ਟਰੱਕ ਛੱਡਤਾ ਸੀ ਨਾ। ਬਹੁਤ ਬਾਈ ਪੁੱਛਦੇ ਨੇ ਬਈ ਥੋੜ੍ਹਾ ਬਹੁਤਾ ਤਾਂ ਕਰ ਲਾ, ਕਿਉਂ ਕਰ ਛੱਡਤਾ ਯਾਰ ਹਨਾ। ਟਰੱਕਿੰਗ ਮਾੜੀ ਨਹੀਂ ਹੈਗੀ, ਪਰ ਅੱਜ ਕੱਲ੍ਹ ਟਰੱਕਿੰਗ ਦਾ ਹਾਲ ਇਹ ਹੋਇਆ ਪਿਆ ਵੀ ਮੇਰੀ ਸ਼ਾਪ 'ਤੇ ਵੀ ਦਿਨ ਦੇ ਰੋਜ਼ ਆਉਂਦੇ ਨੇ ਡਰਾਈਵਰ, ਪੇ ਮਾਰ ਲਈ, ਵੱਡੀਆਂ ਵੱਡੀਆਂ ਨਾਮੀ ਕੰਪਨੀਆਂ ਨੇ ਪੇ ਮਾਰ ਲਈ। ਟਰੱਕਿੰਗ ਦਾ ਫਿਊਚਰ ਵਧੀਆ ਨਹੀਂ ਲੱਗ ਰਿਹਾ, ਕਿਉਂਕਿ ਹਰ ਛੋਟੀ ਮੋਟੀ ਕੰਪਨੀ ਨੇ ਪੈਸੇ ਮਾਰੇ ਹੋਏ ਨੇ, ਵੱਡੀਆਂ ਕੰਪਨੀਆਂ ਪੈਸੇ ਮਾਰੀ ਜਾਂਦੀਆਂ। ਡਰਾਈਵਰ ਕੀ ਕਰਦੇ ਨੇ ਵਿਚਾਰੇ, ਯਾਰਡ 'ਚ ਬੈਠੇ ਆ, 35-35 ਹਜ਼ਾਰ ਦੱਬਿਆ, 1.5 ਲੱਖ 1.5 ਲੱਖ ਕੰਪਨੀ ਦੇ। ਹੁਣ ਇੱਕ ਵੱਡੀ ਕੰਪਨੀ ਆ ਨਾ, ਉੱਥੇ ਡਰਾਈਵਰ ਬੈਠੇ ਸੀ ਯਾਰਡ 'ਚ, 3 ਦਿਨ ਬੈਠੇ ਰਹੇ ਵਿਚਾਰੇ। ਵੀਡੀਓ ਬਣਾ ਰਹੇ ਨੇ, ਮੀਡੀਆ ਆ ਗਿਆ ਸਾਰਾ, ਪਰ ਓਨਰ ਦੇ ਸਿਰ 'ਤੇ ਜੂੰ ਵੀ ਨਹੀਂ ਸਰਕ ਰਹੀ। ਸੋ ਇਹਦਾ ਭਵਿੱਖ ਤੁਹਾਨੂੰ ਪਤਾ ਕੀ ਹੋਣਾ ਹੈ ਨਾ। ਬਾਕੀ ਕੰਮਕਾਰ ਵੀਰੋ, ਮੈਂ ਕਹਿੰਦਾ ਵੀ ਮੈਂ ਰਿਣੀ ਰਹੂੰਗਾ। ਮੈਂ ਕਿਤਾਬਾਂ ਦਾ ਕੰਮ ਤੋਰਿਆ, ਤੁਸੀਂ ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਪਿਆਰ ਦਿੱਤਾ ਵੀ ਮੈਂ ਕਹਿੰਦਾ ਵੀ ਮੈਂ ਕਿਤਾਬਾਂ ਦੇ ਸਿਰ ਤੋਂ ਬੈਠ ਕੇ ਖਾ ਸਕਦਾ ਉਹਨਾਂ ਨੂੰ। ਇੰਨਾ ਵਧੀਆ ਕੰਮ ਚੱਲਿਆ ਮੇਰਾ, ਮੈਂ ਖੁਦ ਪੜ੍ਹਨ ਲੱਗ ਗਿਆ, ਕਿਤਾਬਾਂ ਛੱਡਤੀਆਂ ਸੀ ਹੈ ਨਾ। ਮੇਰਾ ਆਪਦਾ ਵਧੀਆ ਹੁਣ ਜੀਅ ਲੱਗਦਾ। ਅਤੇ ਸ਼ੋਪ ਆਪਣੀ ਜਿਹੜੀ ਤੁਸੀਂ ਦੇਖੀ ਆ, ਇਹਦੇ 'ਤੇ ਵੀਰੇ ਹੁਣ ਅਸੀਂ ਇੰਨਾ ਕੁ ਤੁਸੀਂ ਬੀਜੀ ਕਰਤਾ ਕੰਮ, ਮੈਂ ਕਹਿੰਦਾ ਵੀ ਆਹ ਮੰਥ ਪਹਿਲਾ ਮੰਥ ਹੀ ਸਾਡਾ, ਅਤੇ ਸਾਨੂੰ ਸਲੋਟ ਸਾਡੇ ਸਾਰੇ ਫੁੱਲ ਹੈ ਨਾ। ਅਸੀਂ ਕਾਰਾਂ ਮੋੜ ਰਹੇ ਹਾਂ ਲੋਕਾਂ ਦੀਆਂ ਨਾ, ਇੰਨਾ ਜ਼ਿਆਦਾ ਕੰਮ ਆਇਆ। ਤੁਸੀਂ ਕੋਈ ਵੀ ਕੰਮ ਕਰਾਉਣਾ ਕਾਰਾਂ ਦੇ ਰਿਗਾਰਡਿੰਗ ਵੀਰੇ, PENDU CANADIAN ਤੁਹਾਡੀ ਹੁਣ ਆਪਦੀ ਸ਼ੋਪ ਆ। ਤੁਹਾਡੇ ਕੋਈ ਕਮੀ ਪੇਸ਼ੀ ਰਹਿ ਗਈ, ਤੁਸੀਂ ਆਪ ਆ ਸਕਦੇ ਹੋ ਜਦੋਂ ਮਰਜ਼ੀ, ਕੋਈ ਕਮੀ ਰਹਿ ਗਈ ਪਹੁੰਚੋ। ਪਿੱਛੇ ਬਾਈ ਕੰਮ ਕਰੀ ਜਾਂਦੇ, ਦਿਖਾਉਂਦੇ ਆ ਤੁਹਾਨੂੰ ਕੈਮਰੇ ਇੰਸਟਾਲ ਕਰਨੇ। ਬਾਕੀ ਆਪਾਂ ਮੇਲਾ ਕਰਾ ਰਹੇ ਹਾਂ ਵੀਰੇ, 18 ਤੇ 15 ਤੇ 16 ਜੂਨ ਦਾ ਮੇਲਾ ਕਰਾ ਰਹੇ ਹਾਂ, ਅਤੇ ਇੱਥੇ ਵਧੀਆ ਨਾਮੀ ਕਲਾਕਾਰ ਬੁਲਾਵਾਂਗੇ ਆਪਾਂ, ਅਤੇ ਚੰਡੋਲਾਂ ਉਹ ਲਾਵਾਂਗੇ, ਝੂਲੇ ਸਾਰੇ ਬੱਚਿਆਂ ਵਾਲੇ। 10 ਸਾਲਾਂ ਦੇ ਬੱਚੇ ਤੋਂ ਜਿਹੜਾ ਛੋਟਾ, ਉਹਦੀ ਟਿਕਟ ਬਿਲਕੁਲ ਫ੍ਰੀ ਆ। ਟਿਕਟ ਸਿਰਫ ਆਪਾਂ $10 ਰੱਖੀ। ਇਹਦੇ ਵਿੱਚ ਲਗਭਗ ਸ਼ੋਪਿੰਗ ਮਾਲ ਬਣਾਇਆ ਕਾਈਂਡ ਆਫ, ਜਿੱਦਾਂ ਸਟਾਲਾਂ ਲਾਵਾਂਗੇ ਫੂਡ ਦੀਆਂ, ਫੂਡ ਦਾ ਹਰ ਇੱਕ ਤਰ੍ਹਾਂ ਦਾ ਟੇਸਟ ਹੋਣਾ, ਗੁਜਰਾਤੀ ਸਾਰੇ। ਅਤੇ ਇਸ ਮੇਲੇ ਦੇ ਵਿੱਚ ਆਪਾਂ ਜਿਹੜੀਆਂ ਸਟਾਲਾਂ ਲਾਉਣੀਆਂ ਨੇ ਕੱਪੜੇ ਦੇ, ਜਿਹੜਾ ਛੋਟਾ ਮੋਟਾ ਕੋਈ ਬੰਦਾ ਬਿਜ਼ਨਸ ਕਰਦਾ, ਫੋਰ ਐਗਜ਼ਾਮਪਲ ਮੈਂ ਕਿਤਾਬਾਂ ਦਾ ਕੰਮ ਸ਼ੁਰੂ ਕੀਤਾ ਸੀਗਾ। ਜਿੰਨੇ ਵੀ ਮੇਰੇ ਵੀਰ ਛੋਟਾ ਮੋਟਾ ਕੰਮ ਕਰਦੇ ਨੇ, ਟਰਾਈ ਕਰਿਆ ਕਰੋ ਜਿੱਥੇ ਗੈਦਰਿੰਗ ਹੁੰਦੀ ਹੈ, ਮੇਲੇ ਹੁੰਦੇ ਆ ਨਾ, ਉੱਥੇ ਆਪਦੀ ਦੁਕਾਨ ਜ਼ਰੂਰ ਲਾਇਆ ਕਰੋ, ਕਿਉਂਕਿ ਉੱਥੇ ਆਉਂਦੇ ਨੇ 25, ਹੁਣ ਇੱਥੇ ਲਗਭਗ 50-60 ਹਜ਼ਾਰ ਬੰਦਾ ਇਕੱਠ ਹੋਣਾ, 2 ਦਿਨ ਮੇਲਾ ਕਰਾਉਣਾ ਨਾ ਆਪਾਂ। ਇਸ ਮੇਲੇ ਦੇ ਵਿੱਚ ਤੁਸੀਂ ਆਪਦੀ ਸਟਾਲ ਲਾਓਗੇ, ਮਤਲਬ ਤੁਸੀਂ ਉਹਦਾ ਕੋਈ ਨਵਾਂ ਕੰਮ ਤੋਰਿਆ ਨਾ, ਮਤਲਬ ਅਸੈਸਰੀ ਦਾ ਕੰਮ ਤੋਰਿਆ, ਲੋਕ ਤੁਹਾਨੂੰ ਦੇਖਣਗੇ, ਤੁਹਾਡੇ ਸੋਸ਼ਲ ਮੀਡੀਆ ਦਾ ਨਾਮ ਦੇਖਣਗੇ, ਤੁਹਾਨੂੰ ਆਡੀਅੰਸ। ਮੈਂ ਕਿਤਾਬਾਂ ਦੀ ਦੁਕਾਨ ਇੱਦਾਂ ਹੀ ਲਾਈ ਸੀ ਮੇਲੇ ਦੇ ਵਿੱਚ, ਕੈਨੇਡਾ ਡੇ ਮੇਲੇ 'ਤੇ, ਅਤੇ ਉੱਥੋਂ ਆਪਣੀ ਪਛਾਣ ਬਣੀ ਕਿਤਾਬਾਂ ਦੀ। ਫਿਰ ਆਪਾਂ ਕੰਮ ਸ਼ੁਰੂ ਕੀਤਾ ਦੁਕਾਨ ਦਾ ਨਾ, ਬਹੁਤ ਸੋਹਣਾ ਕੰਮ ਚੱਲਿਆ। ਸੋ ਇਸ ਮੇਲੇ ਦੇ ਵਿੱਚ ਖਾਸ ਕਰਕੇ ਜਿਹੜੇ ਕੰਮ ਕਰਦੇ ਨੇ, ਆਪਦੇ ਘਰੋਂ ਕਰਦੇ ਨੇ ਜਾਂ ਵੈਸੇ ਕੋਈ ਦੁਕਾਨ ਕਰਦੇ ਨੇ, ਉਹ ਇੱਥੇ ਦੁਕਾਨਾਂ 'ਤੇ, ਲਿੰਕ ਮੇਰੀ ਬਾਇਓ ਦੇ ਵਿੱਚ ਹੋਊਗਾ ਇਹਦੇ 'ਚ, PENDU CANADIAN ਇੰਸਟਾਗ੍ਰਾਮ 'ਤੇ ਅਤੇ YouTube 'ਤੇ ਵੀ ਮੈਂ ਪਾ ਦੂੰਗਾ। ਉੱਥੇ ਤੁਸੀਂ ਲਿੰਕ 'ਤੇ ਜਾ ਕੇ ਸਟਾਲਾਂ ਬੁੱਕ ਕਰਨੀਆਂ ਜਾਂ ਤੁਸੀਂ ਟਿਕਟ ਬਾਏ ਕਰਨੀ ਆ। $10 ਟਿਕਟ ਰੱਖੀ ਆ, ਜ਼ਰੂਰ ਪਿਆਰ ਦਿਓ। ਪਹਿਲਾ ਮੇਲਾ ਕਰਾਇਆ ਮੈਂ, ਤੇ ਹਰ ਸਾਲ ਆਪਾਂ ਇੱਦਾਂ ਹੀ ਕਰਾਵਾਂਗੇ ਮੇਲੇ। ਤੇ ਮੇਲਾ ਕਰਾਉਣ ਦਾ ਕਾਰਨ ਇਹ ਸੀਗਾ ਵੀ ਚਲੋ ਗੈਦਰਿੰਗ, ਉੱਥੇ ਆਪਾਂ ਵਿਸਾਖੀ ਦਾ ਮੇਲਾ ਮਿਸ ਕਰਦੇ ਹਾਂ, ਹਾੜ੍ਹ ਦੇ ਮੇਲੇ ਸਾਡੇ ਪਿੰਡ ਹੁੰਦਾ ਨਾ, ਮੈਂ ਉੱਦਾਂ ਦਾ ਕੁਛ ਇੱਥੇ ਕਰਨਾ ਚਾਹੁੰਦਾ ਸੀ। ਹਾੜ੍ਹ ਦੇ ਮੇਲੇ ਨੂੰ ਦੇਖਣ ਨੂੰ, ਸਾਡੇ ਪਿੰਡ ਲੱਗਦਾ ਹਾੜ੍ਹ ਦਾ ਮੇਲਾ ਨਾ, ਨਾਮਧਾਰੀਆਂ ਦਾ ਗੁਰਦੁਆਰਾ ਉੱਥੇ ਲੱਗਦਾ ਹੁੰਦਾ। ਤੇ ਉਹ ਚੀਜ਼ ਮੈਂ ਇੱਥੇ ਝੂਲੇ ਸੇਮ ਸੇਮ ਉਹੀ ਕਾਈਂਡ ਆਫ ਚੀਜ਼ਾਂ ਨਾ ਉਹ ਕਰਾ ਰਹੇ ਹਾਂ। ਤੇ ਨੈਕਸਟ ਮੰਥ ਹੋਰ ਵੀ ਦੋ ਤਿੰਨ ਚੀਜ਼ਾਂ ਕਰਨੀਆਂ ਨੇ, ਵੱਡੇ ਪ੍ਰੋਜੈਕਟ ਕਰਨੇ ਨੇ। ਹੁਣ ਬਹੁਤੇ ਵੀਰ ਕਹਿ ਦਿੰਦੇ ਨੇ ਤੁਸੀਂ ਨਜ਼ਾਰੇ ਲੈਂਦੇ ਹੋ ਆਏ ਆ, ਪਰ ਇਸ ਚੀਜ਼ ਪਿੱਛੇ ਵੀਰੇ 7 ਸਾਲ ਦੀ ਮਿਹਨਤ ਆ ਮੇਰੀ, ਇੰਨੀ ਕੁ ਦਿਨ ਰਾਤ ਇੱਕ ਕਰਕੇ ਮੈਂ ਇੱਥੇ ਤੱਕ ਪਹੁੰਚਿਆ। ਜਿਹੜਾ ਵੀ ਸਟੂਡੈਂਟ ਇੱਥੇ ਆਉਂਦਾ, ਉਹਦੀ ਮਿਹਨਤ ਕਰੋ ਵੀਰ ਬਣ ਕੇ, ਹੈ ਨਾ। ਮਿਹਨਤ ਕਰੋਗੇ, ਤੁਹਾਡਾ ਮੁੱਲ ਮੁੜੂਗਾ, ਮੁੜੂਗਾ ਹੀ ਮੁੜੂਗਾ। ਇਸ ਕੰਟਰੀ ਦੇ ਵਿੱਚ ਜਿਹੜੇ ਅੱਜ ਦੇ ਹਾਲਾਤ ਨੇ ਬਦਤਰ ਹੋਏ ਪਏ ਨੇ ਉਹਨਾਂ ਲੋਕਾਂ ਲਈ ਜਿਹੜੇ ਨਸ਼ੇ 'ਚ ਪੈ ਗਏ। ਹਰ ਰੋਜ਼ ਇੰਨੇ ਕੁ ਮੈਸੇਜ ਆਉਂਦੇ ਆ, ਗੁੰਮਸ਼ੁਦਾ ਹੋ ਰਹੇ ਨੇ ਪੰਜਾਬੀ, ਹੈ ਨਾ। ਮਾਵਾਂ ਦੇ ਸਵੇਰੇ ਉੱਠ ਕੇ ਜਦੋਂ ਮੈਂ ਵੋਇਸ ਸੁਣਦਾ, ਮਤਲਬ ਰੋਣ ਆ ਜਾਂਦਾ, ਹੈ ਨਾ। ਅੱਜ ਵੀ ਵੀਰ ਆਏ ਸੀਗੇ, ਉਹਨਾਂ ਦਾ ਬਾਈ ਆਹ ਮਿਸਿੰਗ ਆ, ਜੇ ਕੋਈ ਦੇਖਿਆ ਹੋਵੇ ਤਾਂ ਜ਼ਰੂਰ ਦੱਸਿਓ, ਫੋਟੋ ਪਾ ਦਿੰਦਾ ਮੈਂ। ਵੀਰ ਸ਼ਾਪ 'ਤੇ ਆਏ ਸੀਗੇ, ਉਹ ਵੀ ਮਿਸਿੰਗ ਆ। ਸਾਡੇ ਪਿੰਡਾਂ ਕੋਲੋਂ ਬਹੁਤ ਮਿਸਿੰਗ ਨੇ, ਬਹੁਤੇ ਹਜੇ ਫੋਟੋ ਨਹੀਂ ਪਵਾਉਣਾ ਚਾਹੁੰਦੇ ਵੀ ਕੀ ਹੈ ਨਾ, ਉਹਨਾਂ ਲਈ ਇਹ ਮੁਲਕ ਮਾੜਾ ਹੀ ਰਹੂਗਾ। ਜਿਹੜੇ ਇੱਥੇ ਆ ਕੇ ਕੁਛ ਬਣਨਾ ਚਾਹੁੰਦੇ ਨੇ, ਜਿਹੜੇ ਮੇਰੇ ਵਾਂਗੂ ਸਟੂਡੈਂਟ ਆ ਕੇ ਮਿਹਨਤਾਂ ਕਰਕੇ ਆਪਦਾ ਆਪਦਾ ਮੁਕਾਮ ਹਾਸਲ ਕਰਦੇ ਨੇ, ਉਹ ਇਹ ਕੰਟਰੀ ਦੇ ਵਿੱਚ ਮੋਸਟ welcome ਆ। ਇਹ ਕੰਟਰੀ ਉਹਨੂੰ ਸਿਰ 'ਤੇ ਬਿਠਾਉਂਦੀ ਹੈ, ਪਲਕਾਂ 'ਤੇ ਚੱਕਦੀ ਹੈ। ਇੰਨਾ ਕੁ ਸੋਹਣਾ ਕੰਮ ਚੱਲਿਆ ਨਾਲ ਆਪਣੇ ਵੀਰ ਦਾ, ਕਾਰ ਸੀਟਾਂ ਦਾ, ਮੈਟਾਂ ਦਾ, ਸਰੈਮਿਕ ਕੋਟਿੰਗ ਬਾਈ ਕਰੀ ਜਾਂਦੇ ਆ ਮਗਰ ਕਿਤਾਬਾਂ ਦਾ। ਸੋ ਬੇਸਿਕਲੀ ਅੱਜ ਦੀ ਵੀਡੀਓ ਬਣਾਉਣ ਦਾ ਇੱਕ ਧੰਨਵਾਦ ਕਰਨਾ ਸੀ ਤੁਹਾਡਾ। ਟਰੱਕਿੰਗ ਛੱਡ ਕੇ ਮੇਰੇ ਰਿਸਕ, ਮੈਨੂੰ ਡਰ ਬਹੁਤ ਲੱਗਦਾ ਸੀ, ਮੈਂ ਕਿਹਾ ਯਾਰ ਟਰੱਕ ਛੱਡ ਰਿਹਾ, ਕੀ ਬਣੂਗਾ, ਹੈ ਨਾ। ਪਰ ਨਾ ਵੀਰੇ, ਮੇਰਾ ਹੌਸਲਾ ਤੁਸੀਂ ਬਰਕਰਾਰ ਰੱਖਿਆ। ਡਰ ਬਹੁਤ ਸੀਗਾ ਵੀ ਪੱਕੀ ਇਨਕਮ ਆ ਟਰੱਕ ਦੀ, ਹੈ ਨਾ। ਹੁਣ ਤਾਂ ਓਨੇ ਬਣਦੇ ਵੀ ਨਹੀਂ ਸੀ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਆ, ਕੰਮਾਂ ਕਾਰਾਂ ਦਾ ਹੁਣ ਸਲੋ ਹੋਇਆ ਪਿਆ। ਪਰ ਇਹ ਨਹੀਂ ਹੈਗਾ ਵੀ ਬੰਦ ਹੋ ਗਿਆ ਸਾਰਾ ਕੁਛ, ਸਾਰਾ ਕੁਛ ਚੱਲੂ ਵੀਰੇ। ਪਰ ਹਾਂ, ਹੁਣ ਥੋੜ੍ਹਾ ਜਿਹਾ ਦੇਖ ਕੇ ਆਉਣਾ ਪਊਗਾ। ਇੱਦਾਂ ਨਹੀਂ ਹੈਗਾ ਵੀ ਆ ਗਏ, ਕੁਛ ਹੈ ਨਹੀਂ, ਸਕਿੱਲ ਹੈ ਨਹੀਂ। ਸਕਿੱਲ ਲੈ ਕੇ ਆਓ, ਕੰਮ ਕਰੋ, ਮਿਹਨਤਾਂ ਕਰੋ, ਮੁੱਲ ਮੁੜੂਗਾ। ਜੇ ਨਸ਼ੇ ਦਾ ਰਾਹ ਚੁਣ ਲਿਆ, ਬਸ ਫਿਰ ਗੁੰਮਸ਼ੁਦਾ ਹੋਵੋਗੇ। ਸਾਰੇ ਰਾਹ ਨੇ ਯਾਰ, ਤੁਹਾਡੀ ਇੱਛਾ ਹੁੰਦੀ ਹੈ ਨਾ ਤੁਸੀਂ ਕੀ ਕਰਨਾ ਕੀ ਨਹੀਂ। ਬਾਕੀ ਬਹੁਤ ਖੁਸ਼ ਹਾਂ ਵੀਰੇ। ਸ਼ਾਇਦ ਆਪਾਂ ਮੀਟ ਐਂਡ ਗਰੀਟ ਰੱਖੀਏ, as a social media influencer ਨਹੀਂ ਵੀ ਮੈਨੂੰ ਮਿਲਣ ਆਓ, ਐਡਾ ਤਾਂ ਆਪਾਂ ਹੈ ਨਹੀਂ। ਸਿਰਫ ਮੀਟ ਐਂਡ ਗਰੀਟ ਰੱਖਣਾ, ਜਿਹੜੇ ਮੇਰੇ ਵੀਰ ਕੰਮ ਕਰਦੇ ਆ ਮੇਰੇ ਨਾਲ, ਜਿਹੜੇ ਮੇਰੇ ਨੀਚੇ ਕੰਮ ਕਰਦੇ ਆ ਨਾ, ਆਪਾਂ ਰੱਖੇ ਹੋਏ ਨੇ, ਉਹਨਾਂ ਦੇ ਸਿਰ 'ਤੇ ਆਪਾਂ ਇਹ ਕੰਮ ਕੀਤਾ ਮਹੀਨਾ ਨਾ, ਇੰਨਾ ਸੋਹਣਾ ਚੱਲਿਆ, ਦਿਲ ਖੁਸ਼ ਹੋ ਗਿਆ ਵੀਰੇ। ਤੇ ਸਾਰੇ ਪਹੁੰਚੋਗੇ ਤੁਸੀਂ ਇੱਥੇ, ਆਪਾਂ ਚਾਹ ਪਾਣੀ ਪੀਵਾਂਗੇ, ਬੈਠ ਕੇ ਗੱਲਾਂ ਬਾਤਾਂ ਕਰਾਂਗੇ। ਤੇ ਸਟੂਡੈਂਟ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਤਾਂ ਕੁਛ ਕਰਕੇ ਆਓ, ਸਕਿੱਲ ਸਿੱਖ ਕੇ ਆਓ ਇਸ ਕੰਟਰੀ ਦੇ ਵਿੱਚ। ਤੇ ਜੇ ਤੁਸੀਂ ਇੱਕ ਹਊਆ ਬਣਾ ਲਿਆ ਵੀ ਟਰੱਕ ਚਲਾਈ ਜਾਂਦਾ, ਟਰੱਕ ਹੀ ਚਲਾਉਣਾ, ਉਹ ਕਰੀ ਜਾਂਦਾ ਉਹੀ ਕਰਨਾ, ਨਹੀਂ, ਕੰਮ ਕੋਈ ਨਹੀਂ ਮਾੜਾ, ਪਰ ਤੁਹਾਡੀ ਸਕਿੱਲ ਕੁਛ ਹੋਰ ਹੋ ਸਕਦੀ ਹੈ, ਤੁਸੀਂ ਕਿਸੇ ਕੰਮ 'ਚ ਹੋਰ 'ਚ ਬੈਸਟ ਹੋ ਸਕਦੇ ਹੋ। ਬਸ ਆਹ ਗੱਲ ਦਾ ਖਿਆਲ ਰੱਖਿਓ। ਬਾਕੀ ਦਿਖਾਉਂਦੇ ਹਾਂ ਤੁਹਾਨੂੰ, ਮਿਲਾਉਂਦੇ ਹਾਂ ਸਾਰਿਆਂ ਨਾਲ, ਆ ਜਾਓ ਜੀ।
ਸੋ ਆਪਣੇ ਵੀਰ ਕੰਮ ਕਰੀ ਜਾਂਦੇ ਨੇ। ਇਹ ਆਪਣਾ ਕਿਤਾਬਾਂ ਦਾ ਜੀ, ਤੁਹਾਨੂੰ ਪਤਾ ਹੀ ਹੋਣਾ, ਕਿਤਾਬਾਂ ਸਾਰੀਆਂ ਹੀ ਨੇ ਆਪਣੇ ਕੋਲੇ। ਬੜੀ ਡਿਮਾਂਡ ਸੀ ਕਿਤਾਬ ਦੀ ਨਾ, ਖੁਸ਼ੀਆਂ ਦਾ ਕੋਰਸ। ਕਿਤਾਬਾਂ ਪੜ੍ਹਿਆ ਕਰੋ ਮਿੱਤਰੋ, ਬਹੁਤ ਕੁਝ ਸਿੱਖਦਾ ਬੰਦਾ। ਤੇ ਸਟੂਡੈਂਟਾਂ ਨੂੰ ਖਾਸ ਕਰਕੇ ਬੇਨਤੀ, ਜੇ ਕੰਮ ਨਹੀਂ ਕਿਤਾਬ ਹੀ ਪੜ੍ਹ ਲਓ ਬੈਠ ਕੇ। ਕਿਤਾਬਾਂ ਮਹਿੰਗੀਆਂ ਨਹੀਂ ਲਾਈਆਂ ਹੋਈਆਂ ਮੈਂ, 10, 20 ਡਾਲਰ ਆ, 30 ਡਾਲਰ ਐਂਡ ਆ, ਇਸ ਤੋਂ ਮਹਿੰਗੀ ਕੋਈ ਕਿਤਾਬ ਨਹੀਂ ਆਪਣੀ ਦੁਕਾਨ ਦੇ ਵਿੱਚ। ਤੇ ਤੁਸੀਂ ਕਿਤਾਬਾਂ ਪੜ੍ਹੋ। ਕਿਤਾਬਾਂ ਆਰਡਰ ਕਰਨ ਲਈ ਪੇਜ ਬਣਾਇਆ ਹੋਇਆ ਆਪਾਂ PENDU CANADIAN ਕਿਤਾਬ ਘਰ, ਤੇ ਇਸ ਕੰਪਨੀ ਦਾ ਆਪਣਾ ਜਿਹੜਾ ਇਹ ਕੰਮ ਹੈ, ਇਹਦਾ ਬਣਾਇਆ ਹੋਇਆ ਐਕਟਿਵ ਟੈਂਟ ਐਂਡ ਕਸਟਮ। ਸੋ ਇੱਧਰ ਵੀਰ ਕੰਮ ਕਰ ਰਹੇ ਨੇ, ਅਭੀ ਬਾਈ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਹੈਗਾ ਆਪਣੇ ਸੁਮਿਤ ਵੀਰ, ਇਹ ਕੈਲਗਰੀ ਰਹਿੰਦੇ ਨੇ ਜੀ। ਤੇ ਕੈਲਗਰੀ ਤੋਂ ਵੀਰੇ ਇੱਥੇ ਕੰਮ ਸਿੱਖ ਕੇ ਕੈਲਗਰੀ ਆਪਦਾ ਕੰਮ ਜਾ ਰਿਹਾ ਜੀ। ਇਹ ਸਾਡੇ ਗਿੰਨੂ ਹਾਜ਼ਰਾ ਜੀ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ, ਇਹਨਾਂ ਨੇ ਹੁਣੇ ਹੁਣੇ ਆਹ ਲਿਆ ਇਹਦਾ, ਇਹਨੇ ਇਹ ਲਿਆ। ਇਹਦਾ ਰਿਵਿਊ ਪਾਵਾਂਗੇ ਜਲਦੀ ਆਪਾਂ YouTube ਤੇ, PENDU CANADIAN ਚੈਨਲ ਤੇ ਆਊਗਾ ਇਹਦਾ ਰਿਵਿਊ, ਕਿੰਨੇ ਦੀ ਕਾਸਟ ਆ, ਕੀ ਹਿਸਾਬ ਕਿਤਾਬ ਆ, ਕਿੰਨੇ ਪੈਸੇ ਲੱਗੇ, ਕੀ ਕਿਸ਼ਤ ਬਣੀ ਆ ਫੋਰਡ ਦਾ ਇਹ। ਤੇ ਬੜੇ ਫੀਚਰ ਫੂਚਰ ਘੈਂਟ ਨੇ, ਤੇ ਸਾਰੀ ਗੱਲਬਾਤ ਕਰਾਂਗੇ ਆਪਾਂ। ਤੇ ਇਹ ਬਾਈ ਦਾ ਹੀ ਕੰਮ ਆ ਇੱਧਰ ਗਿੰਨੂ ਦਾ ਇਸ ਪਾਸੇ। ਇਹ ਰੇਂਜ ਆਪਣੇ ਯਾਰ ਮਿੱਤਰ ਦੀ ਆ, ਸ਼ਰਮਾ ਜੀ ਦੀ। ਇਹ ਆਪਣੇ ਹੈਗੇ ਨੇ ਜੀ ਜੌਨਸਪਾਲ ਸਿੰਘ ਖੋਖਰ ਜੀ। ਇਹ ਬਾਈ ਗੱਲਬਾਤ, ਮੁੰਡੇ ਦੀ ਚੜ੍ਹਾਈ ਆ ਬਹੁਤ ਜ਼ਿਆਦੇ। ਉਹ ਤੇਰਾ ਪਿੰਡ ਕਿਹੜਾ? ਰਤੀਆ। ਹੈਂ? ਰਤੀਆ। ਰਤੀਏ ਦੇ ਸਾਰੇ। ਇਹ ਵੀ ਰਤੀਏ ਦਾ ਮੁੰਡਾ। ਤੇ ਇਹ ਹੈਗੇ ਮੈਟਾਂ ਦਾ ਕੰਮ ਜੀ। ਇਹ ਵੀ ਬਾਈ ਨੇ ਆਪਣੇ ਦੀਪ ਹਜ਼ਾਰਾ ਨੇ ਇਦਾਂ ਹੀ ਹਨਾ ਦਿਮਾਗ 'ਚ ਆਈਡੀਏ ਆਏ। ਦੇਖੋ ਨਾ, ਡਿਮਾਂਡ ਉਹਨੇ ਦੇਖੀ ਵੀ ਇੱਥੇ ਮੈਟ ਦੀ ਡਿਮਾਂਡ ਆ ਹਨਾ, ਵੀ ਕੋਈ ਹੋਰ ਵੇਚਦਾ ਨਹੀਂ ਜਾਂ ਇਦਾਂ ਵੀ ਚੀਜ਼ਾਂ ਹਨਾ, ਆਪ ਮਿਹਨਤ ਕਰਕੇ ਸਕੈਨਰ ਸਕੂਨਰ ਲਾ ਕੇ ਜਿੱਦਾਂ ਹੁੰਦਾ ਸਿਸਟਮ, ਉਸ ਹਿਸਾਬ ਨਾਲ ਫਿਰ ਇਹਨਾਂ ਨੇ ਆਰਮਰ ਲਾਈਨ ਦਾ ਇੱਕ ਬ੍ਰਾਂਡ ਬਣਾਇਆ ਬਾਈ ਨੇ ਮੈਟਾਂ ਦਾ। ਤੇ ਇਹ ਕੰਮ ਬਹੁਤ ਵਧੀਆ। ਕੁਝ ਡਿਫਰੈਂਟ ਸੋਚੋ ਵੀਰੇ, ਉਹੀ ਭੇਡ ਚਾਲ ਨਾ ਚੱਲੋ ਵੀ ਹਾਂ ਯਾਰ ਉਹ ਕਰੀ ਜਾਂਦਾ ਮੈਂ ਵੀ ਕਰ ਲਾਂ। ਹੁਣ ਜੇ ਮੈਂ ਟਰੱਕ ਚਲਾਉਂਦਾ ਸੀ ਤੇ ਦੀਪ ਕਹਿੰਦਾ ਬਾਈ ਟਰੱਕ ਚਲਾਈ ਜਾਂਦਾ, ਤੇ ਇਸ ਬਾਈ ਨੇ ਟਰੱਕ ਚਲਾਇਆ 4 ਸਾਲ, ਫਿਰ ਉਸ ਤੋਂ ਬਾਅਦ ਆਪਦਾ ਬ੍ਰਾਂਡ ਸ਼ੁਰੂ ਕੀਤਾ। ਮੇਰੀਆਂ ਵੀਡੀਓ ਤੇ ਇਹ ਨਾ ਕਹੋ ਵੀ ਟਰੱਕਿੰਗ ਨਹੀਂ ਕਰਨੀ, ਟਰੱਕਿੰਗ ਕਰ ਲਿਓ, ਕੋਈ ਚੱਕਰ ਨਹੀਂ, ਕਰੋ ਵਧੀਆ, ਸਾਰਾ ਕੰਮ ਵਧੀਆ, ਪਰ ਆਪਦਾ ਗੁਣ ਵੀ ਪਛਾਣੋ ਵੀ ਤੁਹਾਡਾ ਅਸਲ 'ਚ ਗੁਣ ਹੈ ਕੀ ਆ। ਟਰੱਕਿੰਗ ਦੇ ਵਿੱਚ ਤੁਹਾਡੇ ਬੱਚੇ ਹੋ ਜਾਂਦੇ, ਵਾਈਫ ਹੋ ਜਾਂਦੇ, ਫਿਰ ਜ਼ਿੰਦਗੀ ਉਵੇਂ ਨਹੀਂ ਹੁੰਦੀ ਜਿਵੇਂ ਆਪਾਂ ਸੋਚਦੇ ਹਾਂ। ਸੋ ਬਾਈ ਨੇ ਪਹਿਲਾਂ ਆਰਮਰ ਲਾਈਨ ਬ੍ਰਾਂਡ ਕੱਢਿਆ, ਫਿਰ ਈਜ਼ੀ ਮੈਟ ਦਾ ਬ੍ਰਾਂਡ ਕੱਢਿਆ ਈਜ਼ੀ ਨੇ। ਇਹ ਸਸਤੇ ਆ, 100 ਡਾਲਰ ਦੇ ਆ, ਇਹ 180 ਦੇ ਹੁੰਦੇ ਨੇ ਜੀ। ਤੇ ਇਹਨਾਂ ਦੀ 30 ਦਿਨਾਂ ਦੀ ਹੈਗੀ ਆ ਰਿਟਰਨ ਪਾਲਿਸੀ ਤੇ 2 ਸਾਲਾਂ ਦੀ ਵਾਰੰਟੀ ਆ ਇਹਨਾਂ ਦੀ, ਤੇ ਖਰਾਬ ਨਹੀਂ ਹੁੰਦੇ। ਤੇ ਇਹ ਸਾਰਾ ਬਾਈ ਮਿਹਨਤ ਆ ਇਹਨਾਂ ਪਿੱਛੇ 8-8 ਸਾਲਾਂ ਦੀਆਂ, 7-7 ਸਾਲਾਂ ਪਿੱਛੇ। ਕੋਈ ਵੀ ਬੰਦਾ ਦੇਖਦੇ ਹੋ ਬਾਈ ਮਿਹਨਤ ਬਣਿਆ ਹੋਇਆ, ਉਹਦੇ ਪਿੱਛੇ ਮਿਹਨਤ ਹੀ ਹੁੰਦੀ ਆ। ਇੱਥੇ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਨੇ, ਸਟੂਡੈਂਟ ਹੀ ਆਏ ਸੀਗੇ, ਸਾਰਿਆਂ ਨੂੰ ਭਾਈ ਸਲਾਮ ਆ ਜਿਹੜੇ ਮਿਹਨਤਾਂ ਕਰਕੇ ਇਸ ਕੰਟਰੀ 'ਚ ਹਨਾ। ਤੇ ਆਪਾਂ ਇੱਦਾਂ ਹੀ ਆਪਾਂ ਇਹ ਕੰਮ ਸ਼ੁਰੂ ਕੀਤਾ ਐਕਟਿਵ ਟੈਂਟ ਦਾ, ਤੇ ਨਾਲ ਹੀ ਆਪਾਂ ਕਿਤਾਬਾਂ ਦਾ, ਦੋ ਕੰਮ ਹੋ ਗਏ। ਹੁਣ ਆਪਾਂ ਹੋਰ ਵੀ ਬਹੁਤ ਕੁਝ ਕਰਨਾ। ਤੇ ਸਾਡੇ ਅਭੀ ਭਾਜੀ ਨੇ, ਅਭੀ ਵੀਰ ਜੀ, ਤੇ ਇਹ ਹੈਗਾ ਜੀ ਇੱਦਾਂ।
ਬਾਕੀ ਤੁਸੀਂ ਲਾਸਟ ਵੀਡੀਓ ਤੁਸੀਂ ਦੇਖ ਹੀ ਲਈ ਹੋਣੀ ਹੈ ਜੀ, ਤੇ ਬਹੁਤ ਤੁਸੀਂ ਪਿਆਰ ਦਿੱਤਾ ਉਸ ਵੀਡੀਓ ਨੂੰ। ਤੇ ਸਾਰੇ ਸੀਗੇ ਵੀ ਤੂੰ ਕਿਉਂ ਟਰੱਕਿੰਗ ਛੱਡੀ ਆ ਯਾਰ, ਹਨਾ, ਵਧੀਆ ਸ਼ੌਂਕ ਸੀ। ਮੈਂ ਸੋਚਿਆ ਸੀ, ਸ਼ੌਂਕ ਤਾਂ ਬਹੁਤ ਸੀ, ਗੇਅਰਾਂ ਵਾਲਾ ਟਰੱਕ, ਹਨਾ, ਵੀ ਪੀਟਰਬਿਲਟ ਲਵਾਂਗੇ, ਐਂ ਕਰਾਂਗੇ। ਪਰ ਜਦੋਂ ਬੱਚੇ ਹੋ ਗਏ ਯਾਰ, ਛੱਡ ਕੇ ਜਾਣਾ ਜਵਾਕੜੀ ਨੂੰ ਰੋਂਦੀ, ਫਿਰ ਉਹ ਚੀਜ਼ਾਂ ਫਿਰ ਤੁਹਾਨੂੰ ਪਤਾ ਹੀ ਆ ਨਾ। ਹੁਣ ਸ਼ਾਮ ਨੂੰ ਆਪਦਾ ਘਰੇ ਚਲਾ ਜਾਂਦਾ ਵਧੀਆ। ਬਹੁਤ ਮੇਰੀਆਂ ਭੈਣਾਂ ਘਰੇ ਹੁੰਦੀਆਂ ਨੇ, ਹਸਬੈਂਡ ਟਰੱਕ ਤੇ ਚਲੇ ਜਾਂਦੇ ਆ। ਮੈਂ ਸਾਰਿਆਂ ਦੀ ਫੀਲਿੰਗ ਸਮਝਦਾ। ਮੇਰੀ ਵਾਈਫ ਨੇ ਉਹੀ ਦੋ ਤਿੰਨ ਤਿੰਨ ਰਾਤਾਂ, ਚਾਰ ਚਾਰ ਰਾਤਾਂ ਨਾ ਘਰੇ ਵਿਚਾਰੀ ਬੱਚਿਆਂ ਨਾਲ, ਮੈਂ ਬਾਹਰ ਟਰੱਕ ਤੇ। ਫਿਰ ਰਿਅਲਾਈਜ਼ ਹੋਇਆ ਵੀ ਨਹੀਂ ਯਾਰ, ਪੈਸੇ ਬਣਦੇ ਸੀ ਠੀਕ ਆ, ਟਰੱਕਿੰਗ ਮਾੜੀ ਨਹੀਂ ਹੈਗੀ, ਉਹਨਾਂ ਲਈ ਸਿੰਗਲ ਚਲਾਓ ਵਧੀਆ, ਵਿਆਹ ਹੋ ਜਾਂਦਾ ਠੀਕ ਆ, ਬੱਚੇ ਹੋ ਜਾਂਦੇ ਨੇ ਫਿਰ ਬੜਾ ਔਖਾ ਹੋ ਜਾਂਦਾ। ਸੋ ਬੱਚਿਆਂ ਕਰਕੇ ਮੈਨੂੰ ਵੀ ਸੜਕ ਤੋਂ ਥੱਲੇ ਆਉਣਾ ਪਿਆ, ਪਰ ਡਰ ਬਹੁਤ ਸੀਗਾ ਵੀ ਯਾਰ ਟਰੱਕ ਦਾ ਕੰਮ ਛੱਡ ਕੇ ਕੀ ਮੈਨੂੰ ਓਨੇ ਪੈ, ਕਿਉਂਕਿ ਟਰੱਕ ਵਾਲਾ ਬੰਦਾ ਹੋਰ ਕੰਮ ਕਰ ਹੀ ਨਹੀਂ ਸਕਦਾ, ਔਖਾ ਲੱਗਦਾ ਉਹਨੂੰ। ਪਰ ਜਿੰਨੇ ਮੇਰੇ ਵੀਰ ਨੇ ਚੰਗੀਆਂ ਪੜ੍ਹਾਈਆਂ ਕਰੀਆਂ ਨੇ, ਫਿਰ ਉਹਨੂੰ ਲੱਗਦਾ ਵੀ ਯਾਰ ਉਹਦਾ ਗੁਣ ਪਛਾਣੋ। ਮੇਰੇ ਕੋਲ ਬਹੁਤ ਵੀਰ ਆਉਂਦੇ ਆ, ਕੀ ਕੰਮ ਕਰੀਏ? ਨਹੀਂ, ਕੰਮ ਕੀ ਕਰਨਾ ਨਹੀਂ, ਇਹ ਨਹੀਂ ਪੁੱਛੀਦਾ ਹੁੰਦਾ। ਕੰਮ ਬਾਈ ਆਹ ਤੋਰਨ ਲੱਗੇ ਆ, ਮੈਨੂੰ ਆਹ ਆਈਡੀਆ ਵਧੀਆ ਲੱਗਿਆ, ਇਸ ਆਈਡੀਆ ਦੇ ਵਿੱਚ ਕੀ ਕੀ ਪਲੱਸ ਪੁਆਇੰਟ ਤੁਸੀਂ ਐਡ ਕਰ ਸਕਦੇ ਹੋ। ਇਹ ਆਈਡੀਏ ਹੁੰਦੇ ਨੇ। ਕਈ ਕਈ ਸਾਲ ਲੱਗ ਜਾਂਦੇ ਨੇ ਆਪਦਾ ਹੁਨਰ ਪਛਾਣਨ ਲਈ ਬੰਦੇ ਨੂੰ। ਤੇ ਇਹ ਹੁਨਰ ਪਛਾਣੋਗੇ ਕਿਵੇਂ? ਕਿਤਾਬਾਂ ਮੈਂ ਤੁਹਾਨੂੰ ਦੋ ਤਿੰਨ ਦੱਸਦਾ, ਉਹ ਕਿਤਾਬਾਂ ਪੜ੍ਹਿਓ। ਇਹਦੇ ਵਿੱਚ ਪਹਿਲੀ ਕਿਤਾਬ ਮੈਂ ਤੁਹਾਨੂੰ ਰਿਕਮੈਂਡ ਕਰਦਾ, ਰਿਚ ਡੈਡ ਪੂਅਰ ਡੈਡ। ਇਹ ਤੁਹਾਨੂੰ ਅਮੀਰ ਬਣਨ ਲਈ ਪੈਸਿਆਂ ਦਾ ਕੀ ਖੇਡ, ਕਿੱਦਾਂ ਤੁਸੀਂ ਆਪਦੇ ਇਨਕਮ ਜਨਰੇਟ ਕਰਨੀ ਹੈ, ਕਿਹੜੇ ਕਿਹੜੇ ਕੰਮ ਨੇ ਜਾਂ ਇਦਾਂ ਦੇ ਨਾ। ਤੇ ਆਪਦੇ ਆਪ ਦੇ ਮੋਟੀਵੇਸ਼ਨ ਲਈ ਪੜ੍ਹਿਓ ਤੁਹਾਡੇ ਅਵਚੇਤਨ ਮਨ ਦੀ ਸ਼ਕਤੀ, The Power of Subconscious Mind। ਇਹ ਦੋ ਕਿਤਾਬਾਂ ਪੜ੍ਹਿਓ। ਵੱਡੀ ਸੋਚ ਦਾ ਵੱਡਾ ਜਾਦੂ ਤੁਹਾਨੂੰ ਬਿਜ਼ਨਸ ਆਈਡੀਆ ਦੇਊ, ਤੁਹਾਡੀਆਂ ਆਦਤਾਂ ਬਦਲਣੀਆਂ ਨੇ। ਜਿਹੜਾ ਫੋਨਾਂ ਤੇ ਰੀਲਾਂ ਦੇਖਦੇ ਹੋ ਪੰਜ ਪੰਜ, ਕੁਛ ਨਹੀਂ ਦੇਣਾ ਉਹਨਾਂ ਨੇ। ਅਤੀ ਪ੍ਰਭਾਵਸ਼ਾਲੀ ਲੋਕਾਂ ਦੀ ਸੱਤ ਆਦਤਾਂ, ਜਿਹੜੇ ਬਹੁਤ ਕਾਮਯਾਬ ਲੋਕ ਨੇ, ਅਸਲ ਦੇ ਵਿੱਚ ਉਹਨਾਂ ਦਾ ਲਾਈਫ ਸਟਾਈਲ ਕਿੱਦਾਂ ਦਾ ਹੁੰਦਾ। ਇਹ ਚਾਰ ਕਿਤਾਬਾਂ ਨੇ ਜੀ, ਤੁਸੀਂ ਮੇਰੀ ਦੁਕਾਨ ਤੋਂ ਵੀ ਲੈ ਸਕਦੇ ਹੋ, ਕਿਤੋਂ ਵੀ ਲਿਜਾ ਸਕਦੇ ਹੋ, ਕਿਸੇ ਵੀ ਦੁਕਾਨ ਤੋਂ, ਆਪਾਂ ਨੂੰ ਕੋਈ ਚੱਕਰ ਨਹੀਂ। ਬਹੁਤ ਵੀਰ ਇੱਥੇ ਬਰੈਂਪਟਨ 'ਚ ਵੀ ਕੰਮ ਕਰਦੇ ਨੇ। ਬਾਹ ਲਓ ਜੀ, ਬਾਹ ਲਓ। ਤੇ ਆਪਾਂ ਵੀ ਕਰਦੇ ਹਾਂ, ਤੁਸੀਂ ਕਿਤਾਬਾਂ ਆਰਡਰ ਕਰ ਸਕਦੇ ਹੋ। ਬਾਕੀ ਤੁਸੀਂ ਸ਼ਾਪ ਤੇ ਆਓ, ਜਿਨ੍ਹਾਂ ਨੇ ਕਾਰਾਂ ਦਾ ਕੰਮ ਕਰਾਉਣਾ, ਡਿਟੇਲਿੰਗ ਕਰਾਉਣੀ ਆ, ਟਿੰਟਿੰਗ ਕਰਾਉਣੀ ਆ, ਸਰੈਮਿਕ ਕੋਟਿੰਗ ਕਰਾਉਣੀ ਆ, ਕੈਮਰੇ ਇੰਸਟਾਲ ਕਰਨੇ ਆ, ਮੈਟ ਪਵਾਉਣੇ ਆ, ਕਾਰ ਸੀਟ ਕਵਰ ਪਵਾਉਣੇ ਨੇ, ਇੰਸ਼ੋਰੈਂਸ ਕਰਾਉਣੀ ਆ, ਸਾਰਾ ਹੀ ਆਪਣਾ ਇੱਕੋ ਦੁਕਾਨ 'ਚ ਕੰਮ ਹੋ ਜੂ। ਜਦੋਂ ਮਰਜ਼ੀ ਪਹੁੰਚੋ ਮਹਾਰਾਜ, ਤੁਹਾਡੀ ਆਪਦੀ ਦੁਕਾਨ ਆ। ਤੇ ਜ਼ਰੂਰ ਵੀਰੇ, ਸ਼ੁਕਰੀਆ ਬਹੁਤ ਬਹੁਤ, ਸਪੋਰਟ ਤੁਸੀਂ ਬਹੁਤ ਕੀਤੀ ਆ, ਮੈਂ ਰਿਣੀ ਰਹੂੰਗਾ। ਕਮਿਊਨਿਟੀ ਲਈ ਜਿੰਨਾ ਹੋ ਸਕਦਾ ਕਰਦਾ, ਹੁਣ ਵੀ ਕਰੀ ਜਾਂਦਾ ਅੰਦਰ ਖਾਤੇ ਤੇ ਕਰਦਾ ਰਹੂੰਗਾ। ਬਾਕੀ ਜਿਨ੍ਹਾਂ ਮਾਵਾਂ ਦੇ ਪੁੱਤ ਮਿਸਿੰਗ ਨੇ, ਮੈਂ ਟਰਾਈ ਕਰ ਰਿਹਾ ਲੱਭਣ ਦੀ, ਪਰ ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਫੋਟੋਆਂ ਪਵਾਓ। ਬੱਚੇ ਨੂੰ ਮੈਂ ਇਕੱਲੇ ਨੂੰ ਲੱਭ ਸਕਦਾ। ਇੱਕ ਭੈਣ ਦਾ ਮੈਸੇਜ ਆਇਆ ਸੀ, ਮੌਂਟਰੀਅਲ ਜਵਾਕ ਗਵਾਚਿਆ ਹੋਇਆ, ਹੁਣ ਮੈਂ ਇਕੱਲਾ ਕਿਵੇਂ ਲੱਭ ਲੂੰ? ਇੱਕ ਪਰਸੋਂ ਮਾਂ ਦਾ ਮੈਸੇਜ ਆਇਆ, ਉਹਦਾ ਮੁੰਡਾ ਇੱਥੇ ਗੱਭਰੂ ਨੌਜਵਾਨ, ਉਹ ਕਹਿੰਦੀ ਫੋਟੋ ਨਹੀਂ ਪਾਉਣੀ, ਬਦਨਾਮੀ ਬਹੁਤ ਹੁੰਦੀ ਆ। ਮੈਂ ਸਾਰਿਆਂ ਨੂੰ ਕਹਿਣਾ ਵੀ ਬਦਨਾਮੀ ਹੁਣ ਬੱਚਾ ਜੇ ਹੱਥੋਂ ਹੀ ਗਿਆ, ਫਿਰ ਜੇ ਕੱਲ੍ਹ ਨੂੰ ਕੁਛ ਹੋ ਗਿਆ ਫਿਰ ਬਦਨਾਮੀ। ਹੁਣ ਤਾਂ ਤੁਹਾਡੇ ਚਲੋ ਜੇ ਲੱਭ ਗਿਆ ਕੋਈ ਹੱਲ ਵੀ ਹੋ ਜੂ। ਬਦਨਾਮੀ ਬਦਨੂਮੀ ਕੋਈ ਨਹੀਂ ਹੁੰਦੀ, ਗਲਤੀਆਂ ਹੋ ਜਾਂਦੀਆਂ ਜਵਾਕਾਂ ਤੋਂ ਕਿਸੇ ਉਮਰ ਦੇ ਵਿੱਚ। ਸੋ ਤੁਸੀਂ ਮਾਂ ਬਾਪ ਹੋ, ਆਹੀ ਬੇਨਤੀ ਹੈ ਜੀ। ਬਾਕੀ ਸ਼ੁਕਰੀਆ ਆਪਣੇ ਪੇਜ ਨੇ ਐਕਟਿਵ ਟਿੰਟ ਦਾ। ਕੋਈ ਵੀ ਡੀਲ ਹਰ ਵੀਕ ਲਾਉਂਦੇ ਹਾਂ ਆਪਾਂ, ਇਸ ਵੀਕ ਵੀ ਡੀਲ ਲਾਈ ਹੋਈ ਆ ਸਰੈਮਿਕ ਕੋਟਿੰਗ ਦੀ। ਸਰੈਮਿਕ ਕੋਟਿੰਗ ਆਪਾਂ ਨਾਲ ਐਕਸਪ੍ਰੈਸ ਡਿਟੇਲਿੰਗ ਬਿਲਕੁਲ ਫ੍ਰੀ ਕਰਦੇ ਹਾਂ। ਤੇ ਜੇ ਤੁਸੀਂ ਕਾਰ ਸੀਟ ਤੇ ਕਾਰ ਮੈਟ ਪਵਾਉਂਦੇ ਹੋ, ਉਹਦੇ 'ਚ ਆਪਾਂ $20 ਡਿਸਕਾਊਂਟ ਲਾਇਆ ਹੋਇਆ ਜੀ। ਪਹੁੰਚੋ ਵੀਰੇ ਜ਼ਰੂਰ। ਤੇ ਜੇ ਕੈਮਰੇ ਇੰਸਟਾਲ ਕਰਦੇ ਹੋ ਤੇ ਨਾਲ ਵਿੰਡੋ ਟਿੰਟ, ਉਹ ਆਪਾਂ 320 ਦਾ ਲਾਇਆ ਹੋਇਆ। ਡੀਲਸ ਹਰ ਵੀਕ ਲਾਉਂਦੇ ਹਾਂ ਆਪਾਂ। ਕਿਤਾਬਾਂ ਤੇ ਆਪਾਂ $150 ਦੀ ਕੋਈ ਵੀ ਆਪਾਂ ਤੁਸੀਂ ਕਿਤਾਬਾਂ ਲੈਂਦੇ ਹੋ, ਆਪਾਂ ਸ਼ਿਪਿੰਗ ਬਿਲਕੁਲ ਫ੍ਰੀ ਕਰਦੇ ਹਾਂ। ਬਾਕੀ ਵੀ ਕਿਤਾਬਾਂ ਬਾਹਲੀ ਮਹਿੰਗੀਆਂ ਨੇ, ਤੁਸੀਂ ਲਿਜਾ ਸਕਦੇ ਹੋ। ਸ਼ੁਕਰੀਆ, ਧੰਨਵਾਦ।